ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਮਾਲਟਨ ਗੁਰੂ ਘਰ ਅਤੇ ਰੈਕਸਡੇਲ ਗੁਰਦੁਆਰਾ ਸਾਹਿਬ ਦੇ ਵੱਲੋਂ ਹਰ ਵਰੇ ਵਾਂਗ ਇਸ ਵਾਰ ਵੀ ਵੱਡਾ ਨਗਰ ਕੀਰਤਨ ਸਜਾਇਆ ਗਿਆ। ਇਸ ਮੌਕੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਗੁਰੂ ਘਰ ਦੇ ਵਿੱਚ ਪਹੁੰਚੀਆਂ ਤੇ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੋਈਆਂ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਇਸ ਨਗਰ ਕੀਰਤਨ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਗਏ ਸੀ। ਇਸ ਖਾਸ ਮੌਕੇ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਭਾਈਚਾਰੇ ਦੇ ਲੋਕ ਬਿਨਾਂ ਕਿਸੇ ਭੇਦਭਾਵ ਤੋਂ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਏ ਤੇ ਇਸ ਨਗਰ ਕੀਰਤਨ ਦਾ ਮਾਹੌਲ ਦੇਖਦੇ ਹੀ ਬਣਦਾ ਸੀ।
ਹੈਲੋ, ਆਪਾਂ ਸਾਰੇ ਵਿਸਾਖੀ ਮਨਾ ਰਹੇ ਹਾਂ ਮਾਲਟਨ ਗੁਰਦੁਆਰੇ, ਸਾਰੇ ਆਇਓ।
ਸਤਿ ਸ਼੍ਰੀ ਅਕਾਲ। ਅਸੀਂ ਅੱਜ ਵਿਸਾਖੀ ਦੇ ਦਿਨ ਲੰਗਰ ਕਰ ਰਹੇ ਹਾਂ। ਅਸੀਂ ਪਨੀਰ ਪਕੌੜੇ ਤੇ ਚਾਹ। ਅਮ, ਅਸੀਂ ਕਿੰਨੇ ਸਾਲ ਹੋ ਗਏ ਕਰਨ? ਪੰਜ ਤਾਂ ਸਾਲ ਹੋ ਗਏ ਹੋ ਗਏ ਤੇ ਅਸੀਂ ਹਰ ਸਾਲ ਕਰਦੇ ਇੱਥੇ।
ਜਿੱਥੇ ਇੱਕ ਪਾਸੇ ਪੀਜ਼ੇ, ਬਰਗਰ, ਜਲੇਬੀ, ਮੱਕੀ ਦੀ ਰੋਟੀ ਅਤੇ ਹੋਰ ਵੱਖ-ਵੱਖ ਚੀਜ਼ਾਂ ਦਾ ਲੰਗਰ ਲਗਾਇਆ ਗਿਆ, ਤਾਂ ਉੱਥੇ ਦੂਜੇ ਪਾਸੇ ਨਿਹੰਗ ਸਿੰਘਾਂ ਦੇ ਵੱਲੋਂ ਗੱਤਕਾ ਦੇ ਕਰਤੱਵ ਵੀ ਦਿਖਾਏ ਗਏ। ਨਗਰ ਕੀਰਤਨ ਦੇ ਵਿੱਚ ਪੂਰੀ ਤਰ੍ਹਾਂ ਪੰਜਾਬ ਵਾਂਗੂ ਮਾਹੌਲ ਬਣਿਆ ਹੋਇਆ ਸੀ। ਇੱਥੇ ਨਾ ਸਿਰਫ ਕੈਨੇਡਾ ਤੋਂ ਬਲਕਿ ਅਮਰੀਕਾ ਤੋਂ ਲੈ ਕੇ ਹੋਰ ਦੇਸ਼ ਵਿਦੇਸ਼ਾਂ ਤੱਕ ਦੀਆਂ ਸੰਗਤਾਂ ਵੀ ਨਤਮਸਤਕ ਹੋਈਆਂ। ਇਸ ਸਮਾਗਮ ਦੇ ਵਿੱਚ ਪਹੁੰਚੀ ਸੰਗਤਾਂ ਦੇ ਵੱਲੋਂ ਬੜੇ ਹੀ ਚਾਅ ਦੇ ਨਾਲ ਸੇਵਾ ਕੀਤੀ ਗਈ ਅਤੇ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਵੀ ਬੇਨਤੀ ਕੀਤੀ ਗਈ। Bureau report, channel Punjabi.